ਜਦੋਂ ਆਪਣੇ ਚਾਰ ਸਾਹਿਬਜ਼ਾਦਿਆਂ ਨੂੰ ਅੰਮ੍ਰਿਤ ਛਕਾਉਣ ਲੱਗੇ ਹਨ ਗੁਰੂ ਪਾਤਸ਼ਾਹ, ਤੇ ਪੰਜਵੇਂ ਸਾਹਿਬਜ਼ਾਦੇ ਦੇ ਰੂਪ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਨੂੰ ਨਾਲ ਖਿਲਾਰਿਆ, ਕਿਉਂਕਿ ਪਹਿਲਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਫਿਰ ਪੰਜ ਵੀਰਾਂ ਨੂੰ ਛਕਾਇਆ, ਫਿਰ ਪੰਜ ਆਪਣੇ ਚਾਰ ਸਾਹਿਬਜ਼ਾਦਿਆਂ ਨੂੰ ਛਕਾਇਆ। ਚਾਰ ਸਾਹਿਬਜ਼ਾਦੇ ਖਿਲਾਰ ਕੇ ਨਾਲ ਪੰਜਵਾਂ ਸਾਹਿਬਜ਼ਾਦਾ ਬਾਬਾ ਜੀਵਨ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੁਦ ਆਪਣੇ ਹੱਥੀਂ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਛਕਾ ਕੇ ਸ੍ਰੀ ਮੁਖ ਵਾਕ ਨਾਮ ਉਚਾਰਨ ਕੀਤਾ। ਬਾਬਾ ਜੀਵਨ ਸਿੰਘ ਐਸੇ ਮਹਾਂਪੁਰਸ਼ ਹੋਏ ਹਨ ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਸਾਹਿਬਾਨ ਨੇ ਕਲਗੀ, ਤੋੜਾ, ਢਾਲ, ਤਲਵਾਰ, ਆਪਣਾ ਪੋਸ਼ਾਕਾ, ਜਾਮਾ ਸਾਰਾ ਭੇਟ ਕਰਕੇ, ਜਿਸ ਦਾ ਵਰਤਾਂਤ, ਜਿਸ ਦਾ ਵਰਣਨ ਕਵੀ ਭਗਤ ਸਿੰਘ ਜੀ ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਗ੍ਰੰਥ ਦੇ ਪੰਨਾ ਨੰਬਰ ਅੱਠ ਸੌ ਪੰਦਰਾਂ ਤੇ ਕਰਦੇ ਹਨ। ਜੀਵਨ ਸਿੰਘ ਗੁਰ ਕਾ ਸਿੱਖ ਹੋਈ, ਗੁਰ ਸਮ ਰੂਪ ਭੇਦ ਨ ਕੋਈ, ਤਾਂ ਕੋ ਆਪਣੀ ਠੌਰ ਬਿਠਾਏ, ਦੇ ਗੁਰਿਆਈ ਮਾਥ ਟਿਕਾਏ। ਭਾਵ ਕਿ ਪੰਥ ਦੀ ਜਿਹੜੀ ਗੁਰਤਾ ਗੱਦੀ ਹੈ ਉਹ ਬਾਬਾ ਜੀਵਨ ਸਿੰਘ ਰਾਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਥ ਨੂੰ ਕੀਤੀ, ਜਿਹੜੀ ਕਵੀ ਭਗਤ ਸਿੰਘ ਜੀ ਆਪਣੇ ਗ੍ਰੰਥ ਦੇ ਵਿੱਚ ਦਰਜ ਕਰਦੇ ਹਨ। ਇਸੇ ਤਰ੍ਹਾਂ ਹੀ ਕਵੀ ਕੰਕਣ ਜੀ ਵੀ ਆਪਣੇ ਗ੍ਰੰਥ ਦੇ ਅੰਦਰ ਦਰਜ ਕਰਦੇ ਹਨ, ਜਿਹੜੇ ਸਤਿਗੁਰਾਂ ਦੇ ਬਵੰਜਾ ਕਵੀਆਂ ਦੇ ਨਾ ਸਮਕਾਲੀ ਕਵੀ ਸਨ। ਕਵੀ ਕੰਕਣ ਜੀ ਉਹ ਲਿਖਦੇ ਹਨ, ਨਿਜ ਕਲਗੀ ਸਿਰ ਦਈ ਸਜਾਏ, ਦਈ ਪੁਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜੀ ਗੁਰੂ ਗੋਬਿੰਦ ਸਿੰਘ ਜਾਏ। ਇਸੇ ਤਰ੍ਹਾਂ ਹੀ ਪੰਥ ਪ੍ਰਕਾਸ਼ ਦੇ ਰਚੇਤਾ ਕਵੀ ਰਤਨ ਸਿੰਘ ਭੰਗੂ ਜੀ ਵੀ ਲਿਖਦੇ ਹਨ, ਜੀਵਨ ਸਿੰਘ ਰੰਗਰੇਟੜੋ ਬੰਦੂਕੀ ਖੂਬ ਅਖਵਾਏ, ਏਕ ਬੁਰਜ ਮਦ ਮੋਹ ਭਇਓ ਏਕਲ ਹੀ ਸੋ ਥਾਏ। ਜੀਵਨ ਸਿੰਘ ਰੰਗਰੇਟੜੋ ਬੰਦੂਕੀ ਪ੍ਰਵੀਨ, ਅੰਤ ਅਕੇਲਾ ਗੜੀ ਮੇ ਜੂਝ ਗਿਓ ਸੰਗ ਦੀਨ। ਇਸ ਤਰ੍ਹਾਂ ਇਹ ਜਿਹੜੇ ਪ੍ਰਮਾਣ ਹਨ, ਇਹ ਪ੍ਰਮਾਣ ਬਾਬਾ ਜੀਵਨ ਸਿੰਘ ਜੀ ਦੇ ਪ੍ਰਮਾਣ ਪ੍ਰਮਾਣਿਤ ਕਰਦੇ ਹਨ ਕਿ ਬਾਬਾ ਜੀਵਨ ਸਿੰਘ ਜੀ ਅੰਤ ਨੂੰ ਅਕੇਲੇ ਇਕੱਲੇ ਗੜ੍ਹੀ ਦੇ ਵਿੱਚ ਸਨ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਵੱਲੋਂ ਬਖਸ਼ੀਆਂ ਹੋਈਆਂ ਦੋ ਰਫਲਾਂ ਨਾਗਣੀ ਤੇ ਬਾਗਣੀ ਦੇ ਫੈਰ ਮਾਰੇ। ਜਦੋਂ ਨਾਗਣੀ ਤੇ ਬਾਗਣੀ ਦਾ ਬਰੂਦ ਮੁੱਕਿਆ, ਫਿਰ ਤਲਵਾਰ ਨਾਲ ਚਾਰ ਘੰਟੇ ਲਗਾਤਾਰ ਚਮਕੌਰ ਦੀ ਗੜ੍ਹੀ ਦੇ ਜੰਗ ਦੇ ਵਿੱਚ ਚਾਰ ਘੰਟੇ ਲਗਾਤਾਰ ਤਲਵਾਰ ਚਲਾਉਂਦੇ ਹੋਏ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਇਸ ਮਹਾਨ ਯੋਧੇ ਦਾ ਤੁਸੀਂ ਹਰ ਸਾਲ ਹੀ ਜਨਮ ਦਿਹਾੜਾ ਮਨਾਉਂਦੇ ਜੇ। ਸੋ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਸੰਗਤ ਨੂੰ ਬੇਨਤੀ ਹੈ ਕਿ ਇਸ ਸਾਲ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਪੁਰਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਆ ਰਿਹਾ ਵਾ, ਤੇ ਇਸੇ ਮਹਾਨ ਕੁਰਬਾਨੀ ਵੇਲੇ ਹੀ ਸਾਡੀ ਕੌਮ ਨੂੰ ਗੁਰੂ ਕੇ ਬੇਟੇ ਦਾ ਖਿਤਾਬ ਪ੍ਰਾਪਤ ਹੋਇਆ ਸੀ। ਇਸ ਸਾਲ ਪੱਚੀ ਨਵੰਬਰ ਵੀਹ ਸੌ ਪੱਚੀ ਨੂੰ ਉਹ ਮਹਾਨ ਸੀਸ ਭੇਟ ਯਾਤਰਾ, ਜਦੋਂ ਬਾਬਾ ਜੀਵਨ ਸਿੰਘ ਜੀ ਸਤਿਗੁਰਾਂ ਦਾ ਪਾਵਨ ਸੀਸ ਲੈ ਕੇ ਦਿੱਲੀ ਤੋਂ ਚੱਲ ਕੇ ਸ੍ਰੀ ਅਨੰਦਪੁਰ ਸਾਹਿਬ ਪੜਾਅ ਲਾਉਂਦੇ ਹੋਏ ਪਹੁੰਚੇ ਸਨ, ਉਹ ਪੱਚੀ ਨਵੰਬਰ ਵੀਹ ਸੌ ਪੱਚੀ ਨੂੰ ਮਹਾਨ ਸੀਸ ਭੇਟ ਯਾਤਰਾ ਦਿੱਲੀ ਦੇ ਚਾਂਦਨੀ ਚੌਂਕ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਆਰੰਭ ਹੋਣੀ ਹੈ, ਜਿਹੜੇ ਵੱਖ-ਵੱਖ ਪੜਾਵਾਂ ਤੋਂ ਜਿਨ੍ਹਾਂ ਜਿਨ੍ਹਾਂ ਪੜਾਵਾਂ ਤੇ ਬਾਬਾ ਜੀ ਸੀਸ ਲੈ ਕੇ ਰਾਤ ਦਾ ਵਿਸ਼ਰਾਮ ਕੀਤਾ ਸੀ, ਉਹਨਾਂ ਉਹਨਾਂ ਪੜਾਵਾਂ ਤੋਂ ਹੁੰਦਿਆਂ ਹੋਇਆਂ ਅਠਾਈ ਨਵੰਬਰ ਵਾਲੀ ਰਾਤ ਨੂੰ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚਣੀ ਹੈ ਤੇ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਅੱਗੇ ਉਨੱਤੀ ਨਵੰਬਰ ਵਾਲੇ ਦਿਨ, ਉਨੱਤੀ ਨਵੰਬਰ ਵੀਹ ਸੌ ਪੱਚੀ ਨੂੰ ਇੱਕ ਮਹਾਨ ਦਿਨ ਮਨਾਇਆ ਜਾਣਾ ਹੈ। ਉਸ ਮਹਾਨ ਦਿਨ ਦਾ ਮੈਂ ਆਪ ਸੰਗਤ ਨੂੰ ਹਾਰਦਿਕ ਸੱਦਾ ਦਊਂਗਾ, ਕਿਉਂਕਿ ਉਸ ਦਿਨ ਦੇ ਵਿੱਚ ਇੱਕ ਮਹਾਨ ਸਮਾਗਮ ਹੋਣਾ ਹੈ, ਜਿਸ ਸਮਾਗਮ ਦਾ ਨਾਮ ਹੈ ਸ਼੍ਰੀ ਮੁੱਖ ਵਾਕ ਪਾਤਸ਼ਾਹੀ ਦਸਵੀਂ ਗੁਰੂ ਕੇ ਬੇਟੇ ਸਨਮਾਨ ਸਮਾਰੋਹ। ਅੱਜ ਆਪਾਂ ਸਾਰੇ ਕਹਿੰਦੇ ਹਾਂ ਅਸੀਂ ਗੁਰੂ ਕੇ ਬੇਟੇ ਹਾਂ। ਸਾਨੂੰ ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਬਾਬਾ ਜੀਵਨ ਸਿੰਘ ਜੀ ਨੇ ਗੁਰੂ ਪਾ-, ਗੁਰੂ ਸਾਹਿਬਾਨ ਪਾਸੋਂ ਇਸ ਖਿਤਾਬ ਲੈ ਕੇ ਦਿੱਤਾ ਵਾ। ਸੋ ਇਸ ਖਿਤਾਬ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਹੈ। ਸੰਗਤ ਨੂੰ ਬੇਨਤੀ ਹੈ ਕਿ ਜਿਹੜੇ ਤੇ ਜਾ ਸਕਦੇ ਹੋ ਪੱਚੀ ਨਵੰਬਰ ਤੋਂ ਹੀ ਨਾਲ ਚੱਲਣ। ਮਹਾਨ ਸੀਸ ਭੇਟ ਯਾਤਰਾ ਦਿੱਲੀ ਤੋਂ ਆਰੰਭ ਹੋਣੀ ਹੈ। ਜਿਹੜੇ ਪੱਚੀ ਨਵੰਬਰ ਤੋਂ ਦਿੱਲੀ ਤੋਂ ਨਹੀਂ ਚੱਲ ਸਕਦੇ, ਉਹ ਅਠਾਈ ਨਵੰਬਰ ਰਾਤ ਨੂੰ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਜਾਣ। ਉੱਥੇ ਉਹੋ ਹੀ ਮਾਹੌਲ ਤੁਹਾਨੂੰ ਵੇਖਣ ਨੂੰ ਮਿਲੇਗਾ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਪਾਵਨ ਸੀਸ ਬਾਬਾ ਜੀ ਲੈ ਕੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਸਨ। ਅੱਗੋਂ ਅਨੰਦਪੁਰ ਸਾਹਿਬ ਤੋਂ ਸੰਗਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੋ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਸਨ ਉਸ ਵੇਲੇ, ਮਾਤਾ ਗੁਜਰੀ ਜੀ ਦੇ ਸਮੇਤ, ਮਾਤਾ ਨਾਨਕੀ ਜੀ ਦੇ ਸਮੇਤ ਕੀਰਤਪੁਰ ਸਾਹਿਬ ਦੀ ਧਰਤੀ ਤੇ ਆ ਕੇ ਉਹਨਾਂ ਨੇ ਸਤਿਗੁਰਾਂ ਦੇ ਪਾਵਨ ਸੀਸ ਦੇ ਦਰਸ਼ਨ ਕੀਤੇ। ਸਤਿਗੁਰਾਂ ਦਾ ਪਾਵਨ ਸੀਸ ਪਾਲਕੀ 'ਚ ਸਜਾ ਕੇ ਤੇ ਬਾਬਾ ਜੀਵਨ ਸਿੰਘ ਜੀ ਨੂੰ ਗਲਵੱਕੜੀ ਦੇ ਵਿੱਚ ਲੈ ਕੇ ਗੁਰੂ ਸਾਹਿਬ ਨੇ ਕਿਹਾ ਸੀ, ਤੁਮ ਰੰਗਰੇਟੇ ਗੁਰੂ ਕੇ ਬੇਟੇ, ਰਹੋ ਪੰਥ ਕੇ ਸੰਗ ਅਮੇਟੇ। ਉਹ ਜਿਹੜਾ ਖਿਤਾਬ ਅੱਜ ਸਾਢੇ ਤਿੰਨ ਸੌ ਸਾਲ ਹੋ ਚੁੱਕਾ ਵਾ।